ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸੰਦੀਪ ਸਿੰਘ ਤੇ ਤੁਸੀਂ ਦੇਖ ਰਹੇ ਹੋ Punjab Ekta channel। ਤੇ ਜਿਵੇਂ ਕਿ ਇਹ ਸਾਵਣ ਦਾ ਮਹੀਨਾ ਜਿਹੜਾ ਕਿ ਚੱਲ ਰਿਹਾ, ਤੇ ਸਾਵਣ ਦੇ ਮਹੀਨੇ ਦੇ ਵਿੱਚ ਕੀ ਹੁੰਦਾ ਹੈ ਕਿ ਮੇਲੇ ਲੱਗਦੇ ਨੇ, ਛਿੰਝਾਂ ਲੱਗਦੀਆਂ ਨੇ ਤੇ ਤੀਆਂ ਮਨਾਈਆਂ ਜਾਂਦੀਆਂ ਨੇ, ਧੀਆਂ ਭੈਣਾਂ ਆਪਣੇ ਪੇਕੇ ਜਾਂਦੀਆਂ ਨੇ ਤੇ ਇੱਕ ਬੜਾ ਵਧੀਆ ਮਾਹੌਲ ਹੁੰਦਾ। ਤੇ ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਅਸੀਂ ਖੜ੍ਹੇ ਹਾਂ ਪਿੰਡ ਸਕਰੁਲਾਪੁਰ ਦੇ ਵਿੱਚ ਖੜ੍ਹੇ ਹਾਂ। ਉੱਥੇ ਅਸੀਂ ਅੱਜ ਪਹੁੰਚੇ ਹਾਂ ਕਿ ਜਿਹੜਾ ਕਿ ਮੇਲਾ ਭਰਦਾ ਹੁੰਦਾ, ਹਰ ਸਾਲ ਮੇਲਾ ਭਰਦਾ ਹੁੰਦਾ ਮਾਤਾ ਚੰਦਕਾ ਦੇਵੀ ਜੀ ਦੇ ਯਾਦ ਵਿੱਚ। ਤੇ ਤੁਹਾਨੂੰ ਸਭ ਤੋਂ ਪਹਿਲਾਂ ਤਾਂ ਆਪਾਂ ਦਰਸ਼ਨ ਕਰਾਉਂਦੇ ਹਾਂ ਮਾਤਾ ਚੰਦਕਾ ਦੇਵੀ ਜੀ ਦੇ ਮੰਦਿਰ ਦੇ, ਤੇ ਹੋਰ ਉਹਨਾਂ ਦੀ ਯਾਦਗਾਰ ਵਿੱਚ ਕੀ ਕੀ ਪ੍ਰੋਗਰਾਮ ਲਿਖਿਆ ਜਾਂਦਾ ਪਿੰਡ ਨਿਵਾਸੀਆਂ ਵੱਲੋਂ, ਉਹ ਸਾਰੀ ਵਿਚਾਰ ਚਰਚਾ ਆਪਾਂ ਕਰਾਂਗੇ। ਸਭ ਤੋਂ ਪਹਿਲਾਂ ਆਓ, ਮੇਰੇ ਨਾਲ ਆਓ, ਤੁਹਾਨੂੰ ਆਪਾਂ ਦਰਸ਼ਨ ਕਰਾਉਂਦੇ ਹਾਂ ਮਾਤਾ ਚੰਦਕਾ ਦੇਵੀ ਜੀ ਦੇ ਮੰਦਿਰ ਦੇ। ਤੇ ਆਓ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਤੇ ਅੰਦਰ ਦਰਸ਼ਨ ਵੀ ਕਰਾਵਾਂਗੇ ਮਾਤਾ ਚੰਦਕਾ ਦੇਵੀ ਜੀ ਦੇ, ਜਿਹੜਾ ਇਹ ਇਤਿਹਾਸਕ ਪਵਿੱਤਰ ਸਥਾਨ ਹੈਗਾ ਪਿੰਡ ਸਕਰੁਲਾਪੁਰ ਦਾ ਵਿੱਚ। ਆ ਤੁਸੀਂ ਸਿੱਧੀਆਂ ਤਸਵੀਰਾਂ ਦੇਖ ਰਹੇ ਹੋ। ਤੇ ਆਓ ਤੁਹਾਨੂੰ ਆਪਾਂ ਅੰਦਰ ਜਾ ਕੇ, ਮੈਂ ਜ਼ਰੂਰ ਚਾਹੂੰਗਾ ਕਿ ਤੁਹਾਨੂੰ ਆਪਾਂ ਦਰਸ਼ਨ ਕਰਾਈਏ। ਤੇ ਉਹ ਮਾਤਾ ਚੰਦਕਾ ਦੇਵੀ ਜੀ ਦਾ ਇਹ ਮੰਦਿਰ ਹੈ। ਜਦੋਂ ਆਪਾਂ ਨੇ ਜਾਣਾ, ਇੱਕ ਝੁੱਕ ਕੇ ਅੰਦਰ ਜਾਣਾ ਕਿ ਉਹਨਾਂ ਦੇ ਸਨਮਾਨ ਦੇ ਲਈ ਸਿਰ ਝੁਕਾ ਕੇ ਆਪਾਂ ਕੋਈ ਵੀ ਮੰਨਤ ਉੱਥੇ ਪੂਰੀ ਹੁੰਦੀ ਹੈ ਜ਼ਰੂਰ। ਤੇ ਆਓ ਅੱਜ ਤੁਹਾਨੂੰ ਦਿਖਾਉਂਦੇ ਹਾਂ। ਤੇ ਅਸੀਂ ਚਾਹੁੰਦੇ ਹਾਂ ਕਿ ਆਪਣੇ ਆਪਣੇ ਮਾਧਿਅਮ ਦੇ ਰਾਹੀਂ ਆਪਾਂ ਤੁਹਾਨੂੰ ਕੋਸ਼ਿਸ਼ ਕਰੀਏ ਕਿ ਦਿਖਾਉਣ ਦੀ ਕਿ ਆਹ ਮਾਤਾ ਜੀ ਦੀ ਮੂਰਤੀ ਸਥਾਪਿਤ ਹੈ। ਇੱਥੇ ਕੋਈ ਵੀ ਦੂਰ ਤੋਂ ਦੁਰਾਡੇ ਤੋਂ ਕੋਈ ਵੀ ਇੱਦਾਂ ਦਾ ਜਿਹੜਾ ਕਿ ਇੱਛਾ ਰੱਖ ਕੇ ਆਉਂਦਾ ਕਿ ਮੇਰੀ ਇਹ ਚੀਜ਼ ਪੂਰੀ ਹੋ ਜਾਵੇ, ਸ਼ਰਧਾ ਭਾਵਨਾ ਦੇ ਨਾਲ ਆਉਂਦਾ, ਤਾਂ ਉਹਦੀ ਹਰ ਇੱਕ ਮਤਲਬ ਇਹ ਕਹਿ ਲਓ ਮੰਨਿਆ ਜਾਂਦਾ ਕਿ ਪੂਰੀ ਹੁੰਦੀ ਹੈ ਮੰਨਤ। ਤਾਂ ਇਹ ਪਿੰਡ ਸਕਰੁਲਾਪੁਰ ਦਾ ਇਤਿਹਾਸਿਕ ਸਥਾਨ ਹੈ ਮਾਤਾ ਚੰਦਕਾ ਦੇਵੀ ਜੀ ਦਾ। ਹਰ ਸਾਲ ਇੱਥੇ ਪਵਿੱਤਰ ਜਿਹੜਾ ਇਤਿਹਾਸ ਹੈ ਉਹਨੂੰ ਮਨਾਇਆ, ਜਾਗਰਿਤ ਕੀਤਾ ਜਾਂਦਾ, ਮੰਨਿਆ ਜਾਂਦਾ। ਤੇ ਆਓ ਆਪਾਂ ਹੋਰ ਵੀ ਗੱਲਾਂ ਬਾਤਾਂ ਕਰਦੇ ਹਾਂ। ਉਹਦੀ ਯਾਦ ਦੇ ਵਿੱਚ ਇੱਥੇ ਰੌਣਕਾਂ ਲੱਗਦੀਆਂ ਨੇ, ਧੀਆਂ ਭੈਣਾਂ ਇੱਥੇ ਤੀਆਂ ਮਨਾਉਂਦੀਆਂ ਨੇ ਤੇ ਹੋਰ ਵੀ ਇਤਿਹਾਸ ਵੀ ਸਾਨੂੰ ਮਾਤਾ ਚੰਦਕਾ ਦੇਵੀ ਜੀ ਬਾਰੇ ਦੱਸਿਆ ਗਿਆ। ਤੇ ਬਾਈ ਜੀ ਨਾਲ ਵੀ ਗੱਲਬਾਤ ਹੋਈ ਹੈ, ਇਹਨਾਂ ਨੇ ਵੀ ਸਾਨੂੰ ਪੂਰਾ ਦੱਸਿਆ ਕਿ ਮਾਤਾ ਚੰਦਕਾ ਦੇਵੀ ਜੀ ਦੀ ਕੀ ਮਾਨਤਾ ਹੈਗੀ ਹੈ ਤੇ ਕਿਹੜੇ ਕਿਹੜੇ ਪਿੰਡ ਦੇ ਵਿੱਚ ਇੱਦਾਂ ਦੇ ਪ੍ਰੋਗਰਾਮ ਉਹਨਾਂ ਦੀ ਯਾਦ ਦੇ ਵਿੱਚ ਉਲੀਕੇ ਜਾਂਦੇ ਆ। ਜਿਵੇਂ ਇਹਨਾਂ ਨੇ ਦੱਸਿਆ ਕਿ ਮਾਤਾ ਚੰਦਕਾ ਦੇਵੀ ਜੀ ਦੀ ਯਾਦ ਨੂੰ ਸਮਰਪਿਤ ਹਰ ਸਾਲ ਔਰਤਾਂ ਇਕੱਠੀਆਂ ਹੁੰਦੀਆਂ ਨੇ ਤੇ ਉਹ ਤੀਆਂ ਮਨਾਉਂਦੀਆਂ ਨੇ। ਤੇ ਇਹ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਕਿ ਇਹ ਔਰਤਾਂ ਇਕੱਠੀਆਂ ਹੋ ਕੇ ਇੱਕ ਮਤਲਬ ਪੰਜਾਬੀ ਕਲਚਰ ਨੂੰ ਵੀ ਪ੍ਰਮੋਟ ਕਰਦੀਆਂ ਨੇ, ਚਾਹੇ ਗਿੱਧਾ ਹੋਵੇ, ਕੋਈ ਵੀ ਪੰਜਾਬੀ ਬੋਲੀਆਂ ਦੇ ਉੱਤੇ ਨੱਚ ਟੱਪ ਕੇ ਆਪਣਾ ਜਿਹੜਾ ਕਿ ਵਿਰਸੇ ਨੂੰ ਯਾਦ ਰੱਖਦੀਆਂ ਨੇ।
ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕੀਤੀ
ਤੇ ਉਹਨਾਂ ਨੇ ਦੱਸਿਆ ਕਿ ਜਿਹੜਾ ਕਿ ਇਹ ਪਿੰਡ ਸਕਰੁਲਾਪੁਰ ਦੀਆਂ ਜਿੰਨੀ ਵੀ ਔਰਤਾਂ ਹੈਗੀਆਂ, ਤਾਂ ਵੀ ਇਹ ਜਿਵੇਂ ਸਾਉਣ ਦੇ ਮਹੀਨੇ ਦੇ ਵਿੱਚ ਕੋਈ ਆਪਣੇ ਪੇਕੇ ਘਰ ਜਾਂਦੀਆਂ ਲੜਕੀਆਂ, ਜਾਂ ਫਿਰ ਇੱਦਾਂ ਹੀ ਪੇਕੇ ਘਰ ਜਾ ਕੇ ਜਾਂ ਫਿਰ ਇਕੱਠੀਆਂ ਹੋ ਕੇ ਰਲ ਮਿਲ ਕੇ ਇਹ ਤਿਉਹਾਰ ਨੂੰ ਮਨਾਉਂਦੀਆਂ ਨੇ। ਤਾਂ ਇਸੇ ਤਰ੍ਹਾਂ ਸਕਰੁਲਾਪੁਰ ਦੇ ਵਿੱਚ ਹਰ ਸਾਲ ਉਹਨਾਂ ਨੇ ਦੱਸਿਆ ਕਿ ਮਾਤਾ ਚੰਦਕਾ ਦੇਵੀ ਜੀ ਦੇ ਮੰਦਿਰ ਦੇ ਵਿੱਚ ਜਿਹੜੇ ਕਿ 8 ਦਿਨ, 8 ਦਿਨ ਇਹ ਇੱਦਾਂ ਹੀ ਨੱਚ ਟੱਪ ਕੇ, ਗਾ ਕੇ ਵਿਰਸੇ ਨੂੰ ਵੀ ਪ੍ਰਫੁੱਲਤ ਕਰਦੀਆਂ ਨੇ। ਤੇ ਨਾਲ ਦੀ ਨਾਲ ਉਹਨਾਂ ਨੇ ਦੱਸਿਆ ਕਿ ਅਸੀਂ ਰੋਜ਼ ਇਹ 4 ਵਜੇ ਤੋਂ ਜਾਂ 5 ਵਜੇ ਦੇ ਕਰੀਬ ਔਰਤਾਂ ਇਕੱਠੀਆਂ ਹੋਣਾ ਸ਼ੁਰੂ ਹੋ ਜਾਂਦੀਆਂ ਨੇ ਤੇ ਸ਼ਾਮ ਨੂੰ 6:30 ਜਾਂ 7 ਵਜੇ ਤੱਕ ਕੋਈ ਮਤਲਬ ਸਮਾਂ ਨਹੀਂ ਹੁੰਦਾ ਕਿ ਜਦੋਂ ਤੱਕ ਔਰਤਾਂ ਚਾਹੁੰਦੀਆਂ ਨੇ ਤਾਂ ਇਹ ਨੱਚਦੀਆਂ ਨੇ, ਪੰਜਾਬੀ ਕਲਚਰ ਦੇ ਵਿੱਚ ਗਿੱਧਾ ਪਾਉਂਦੀਆਂ ਨੇ, ਬੋਲੀਆਂ ਪਾਉਂਦੀਆਂ ਨੇ ਤੇ ਇੱਕ ਸਾਰੀਆਂ ਔਰਤਾਂ ਇਕੱਠੀਆਂ ਹੋ ਕੇ ਇੱਦਾਂ ਦੀਆਂ ਮਤਲਬ ਐਕਟੀਵਿਟੀਜ਼ ਕਰਦੀਆਂ ਨੇ। ਇਹ ਬਹੁਤ ਵਧੀਆ ਉਪਰਾਲਾ ਜਿਹੜਾ ਕਿ ਸਕਰੁਲਾਪੁਰ ਦੇ ਵਿੱਚ ਇੱਕ ਤੀਜ ਨੂੰ ਸੈਲੀਬ੍ਰੇਟ ਕੀਤਾ ਜਾਂਦਾ, ਤੀਆਂ ਮਨਾਈਆਂ ਜਾਂਦੀਆਂ ਸਾਉਣ ਦੇ ਮਹੀਨੇ ਦੇ ਵਿੱਚ। ਤੇ ਉਹਨਾਂ ਨੇ ਦੱਸਿਆ ਕਿ ਇਹ ਹਰ ਸਾਲ ਅਸੀਂ ਇੱਦਾਂ ਹੀ ਤੀਆਂ ਰਲ ਮਿਲ ਕੇ ਮਨਾਉਂਦੀਆਂ ਨੇ। ਤਾਂ ਇਹ ਵੀ ਮੈਂ ਇਹਨਾਂ ਨੂੰ ਪੁੱਛਿਆ ਗਿਆ ਕਿ ਜਿਵੇਂ ਕਿ ਪੰਜਾਬ ਦੇ ਵਿੱਚ ਇਹ ਪੰਜਾਬੀ ਕਲਚਰ ਜਿਹੜਾ ਹੈਗਾ ਅਲੋਪ ਹੁੰਦਾ ਜਾ ਰਿਹਾ ਸੀਗਾ ਤੇ ਕਈ ਪਿੰਡਾਂ ਦੇ ਵਿੱਚ, ਜਾਂ ਫਿਰ ਹੁਣ ਇਹ ਚੀਜ਼ ਦੁਬਾਰਾ ਸੁਰਜੀਤ ਹੋਈ ਹੈ, ਦੁਬਾਰਾ ਲੋਕ ਇਕੱਠੇ ਹੋ ਕੇ ਲੇਡੀਜ਼ ਜਿੰਨੀਆਂ ਹੈਗੀਆਂ ਉਹ ਤੀਆਂ ਮਨਾਉਂਦੀਆਂ। ਤਾਂ ਇਹਨਾਂ ਨੇ ਦੱਸਿਆ ਕਿ ਸਾਡੇ ਪਿੰਡ ਦੇ ਵਿੱਚ ਇਹ ਚੀਜ਼ ਅੱਜ ਵੀ ਉਵੇਂ ਹੀ ਕਾਇਮ ਹੈ, ਸਾਡੇ ਪਿੰਡ ਇਹ ਚੀਜ਼ ਅਲੋਪ ਨਹੀਂ ਹੋਈ ਤੇ ਤੀਆਂ ਅੱਜ ਵੀ ਅਸੀਂ ਉਵੇਂ ਹੀ ਰਲ ਮਿਲ ਕੇ ਇਕੱਠੀਆਂ ਹੋ ਕੇ ਮਨਾਉਂਦੀਆਂ। ਤੇ ਇਹ ਕਹਿ ਲਓ ਕਿ ਪੰਜਾਬੀ ਕਲਚਰ ਨੂੰ ਪ੍ਰਮੋਟ ਵੀ ਹੁੰਦਾ ਹੈ ਤੇ ਬੋਲੀਆਂ, ਗਿੱਧਾ ਜਾਂ ਫਿਰ ਹੋਰ ਇਸੇ ਤਰ੍ਹਾਂ ਦੇ ਪੰਜਾਬੀ ਟੱਪੇ, ਤਾਂ ਫੁਲਕਾਰੀ ਲੈ ਕੇ ਤੀਵੀਆਂ ਔਰਤਾਂ ਸਾਰੀਆਂ ਰਲ ਮਿਲ ਕੇ ਇੱਦਾਂ ਦਾ ਜਿਹੜਾ ਕਿ ਇਹ ਚੀਜ਼ ਨੂੰ ਅੱਗੇ ਲੈ ਕੇ ਜਾਂਦੀਆਂ ਨੇ। ਤੇ ਉਹਨਾਂ ਦੇ ਨਾਲ ਨਾਲ ਉਹਨਾਂ ਨੇ ਦੱਸਿਆ ਕਿ ਇਹ ਚੀਜ਼ਾਂ ਤੋਂ ਇਲਾਵਾ ਵੀ ਮਾਤਾ ਚੰਦਕਾ ਦੇਵੀ ਜੀ ਦੀ ਯਾਦ ਨੂੰ ਸਮਰਪਿਤ ਹੋਰ ਵੀ ਪਿੰਡ ਦੇ ਵਿੱਚ ਬਹੁਤ ਸਾਰੀਆਂ ਐਕਟੀਵਿਟੀਜ਼ ਹੁੰਦੀਆਂ ਨੇ, ਚਾਹੇ ਫਿਰ ਉਹ ਮਾਂ ਬੋਲੀ ਹੋਵੇ, ਚਾਹੇ ਮਹਾਂ ਖੇਡ ਕਬੱਡੀ ਹੋਵੇ, ਉਹਨੂੰ ਵੀ ਇਹ ਪ੍ਰਮੋਟ ਕਰਦਾ ਸਾਡਾ ਪਿੰਡ। ਤੇ ਉਹਨਾਂ ਨੇ ਦੱਸਿਆ ਕਿ ਸਾਡੀਆਂ ਔਰਤਾਂ ਹਰ ਇੱਕ ਚੀਜ਼ ਦੇ ਵਿੱਚ ਪਾਰਟੀਸਪੇਟ ਕਰਦੀਆਂ ਨੇ, ਅੱਗੇ ਹੁੰਦੀਆਂ ਨੇ। ਪੰਜਾਬੀ ਕਲਚਰ ਦੇ ਨਾਲ, ਪੰਜਾਬੀ ਵਿਰਸੇ ਦੇ ਨਾਲ ਸਾਡਾ ਪਿੰਡ ਸਕਰੁਲਾਪੁਰ ਇਹ ਜੁੜਿਆ ਹੋਇਆ ਤੇ 8 ਦਿਨ ਪੂਰੀਆਂ ਰੌਣਕਾਂ ਰਹਿੰਦੀਆਂ ਨੇ। ਤੇ ਤੁਸੀਂ ਲਾਈਵ ਤਸਵੀਰਾਂ ਵੀ ਦੇਖ ਰਹੇ ਹੋ, ਜਿਵੇਂ ਕਿ ਆਪਾਂ ਦੇਖਿਆ ਕਿ ਸਾਰੀਆਂ ਔਰਤਾਂ ਹੈ ਨਾ ਡੀਜੇ ਤੇ ਜਾਂ ਫਿਰ ਇੱਦਾਂ ਸਾਊਂਡ ਸਿਸਟਮ ਲਾ ਕੇ ਸਾਰਾ ਪ੍ਰੋਗਰਾਮ ਕਰ ਰਹੀਆਂ ਨੇ। ਲਾਈਵ ਤਸਵੀਰਾਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਇਹ ਪਿੰਡ ਸਕਰੁਲਾਪੁਰ ਦੇ ਵਿੱਚ ਇਹ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਆਹ ਦੇਖੋ ਕੀ ਹੈ, ਗਿੱਧਾ ਪਾਇਆ ਜਾ ਰਿਹਾ, ਬੋਲੀਆਂ ਪਾਈਆਂ ਜਾ ਰਹੀਆਂ। ਪੰਜਾਬੀ ਕਲਚਰ ਨੂੰ ਪਿਆਰ ਕਰਨ ਵਾਲੇ ਲੋਕ ਜ਼ਰੂਰ ਇਹ ਚੀਜ਼ ਨੂੰ ਦੇਖ ਰਹੇ ਨੇ ਕਿ ਕਿਵੇਂ ਔਰਤਾਂ ਇਕੱਠੀਆਂ ਨੇ। ਤ੍ਰਿੰਜਣਾ ਦੇ ਵਿੱਚ ਜਿਵੇਂ ਗਿੱਧਾ ਪਹਿਲਾਂ ਸੱਥ ਲੱਗਦੀ ਸੀਗੀ, ਉਹਦੇ ਵਿੱਚ ਵੀ ਔਰਤਾਂ ਕੋਈ ਪੀਂਘਾਂ ਝੂਟਦੀਆਂ ਸੀਗੀਆਂ ਜਾਂ ਰਲ ਮਿਲ ਕੇ ਇੱਦਾਂ ਪੰਜਾਬੀ ਕਲਚਰ ਨੂੰ ਪ੍ਰਮੋਟ ਕਰਦੀਆਂ ਸੀਗੀਆਂ। ਬਹੁਤ ਵਧੀਆ ਉਪਰਾਲਾ। ਤੇ ਆਓ ਹੁਣ ਅੱਗੇ ਆਪਾਂ ਹੋਰ ਪ੍ਰਬੰਧਕਾਂ ਨਾਲ ਵੀ ਤੁਹਾਨੂੰ ਮਿਲਾਉਂਦੇ ਹਾਂ, ਅੱਗੇ ਜਾ ਕੇ ਗੱਲਬਾਤ ਕਰਾਉਂਦੇ ਹਾਂ ਕਿ ਹੋਰ ਕਿਹੜੇ-ਕਿਹੜੇ ਪ੍ਰੋਗਰਾਮ ਜਿਹੜੇ ਕਿ ਮਾਤਾ ਚੰਦਕਾ ਦੇਵੀ ਦੀ ਯਾਦ ਨੂੰ ਸਮਰਪਿਤ ਹੁੰਦੇ ਨੇ, ਉਹ ਗੱਲਾਂ ਬਾਤਾਂ ਵੀ ਕਰਦੇ ਹਾਂ। ਆਪਾਂ ਖੜ੍ਹੇ ਹਾਂ ਜੀ ਪਿੰਡ ਸਕਰੁਲਾਪੁਰ ਦੇ ਵਿੱਚ, ਜਿਹੜਾ ਕਿ ਕੱਲ੍ਹ ਨੂੰ 11 ਤਰੀਕ ਨੂੰ ਕਬੱਡੀ ਦਾ ਟੂਰਨਾਮੈਂਟ ਹੋ ਰਿਹਾ ਤੇ ਉਹ ਖੇਡ ਗਰਾਊਂਡ ਦੇ ਵਿੱਚ ਖੜ੍ਹੇ ਹਾਂ। ਤੇ ਤੁਸੀਂ ਇਹ ਦੇਖ ਰਹੇ ਹੋ ਖੇਡ ਗਰਾਊਂਡ ਪਿੰਡ ਸਕਰੁਲਾਪੁਰ ਦਾ, ਜਿਹੜਾ ਕਿ ਮੋਹਾਲੀ ਜ਼ਿਲ੍ਹੇ ਦਾ ਇਹ ਪਿੰਡ ਹੈ ਤੇ ਚਮਕੌਰ ਸਾਹਿਬ ਹਲਕੇ ਦਾ ਵੀ ਇਹ ਪਿੰਡ ਹੈ। ਉੱਥੇ ਆਪਾਂ ਖੜ੍ਹੇ ਹਾਂ, ਕਬੱਡੀ ਦਾ ਟੂਰਨਾਮੈਂਟ ਕਰਵਾਇਆ ਜਾ ਰਿਹਾ। ਤੇ ਜਿਵੇਂ ਕਿ ਤੁਹਾਨੂੰ ਤਸਵੀਰਾਂ ਦਿਖਾ ਕੇ ਹਟੇ ਹਾਂ ਕਿ ਮਾਤਾ ਚੰਦਕਾ ਦੇਵੀ ਜੀ ਦੀ ਯਾਦ ਦੇ ਵਿੱਚ ਹਰ ਸਾਲ ਇਹ ਪ੍ਰੋਗਰਾਮ ਕਰਵਾਇਆ ਜਾਂਦਾ। ਤੇ ਆਓ ਤੁਹਾਨੂੰ ਪ੍ਰਬੰਧਕ ਸਾਡੇ ਕੋਲ ਖੜ੍ਹੇ ਨੇ, ਉਹਨਾਂ ਪ੍ਰਬੰਧਕਾਂ ਨਾਲ ਮਿਲਾ ਲੈਂਦੇ ਹਾਂ, ਖਿਡਾਰੀ ਵੀਰ ਖੜ੍ਹੇ ਨੇ ਤੇ ਆਪਾਂ ਤੁਹਾਨੂੰ ਮਿਲਾਉਂਦੇ ਹਾਂ। ਤੇ ਕੀ ਕੀ ਇਨਾਮ ਰੱਖੇ ਗਏ ਨੇ ਕੱਲ੍ਹ ਦੇ ਟੂਰਨਾਮੈਂਟ ਦੇ ਖਿਡਾਰੀਆਂ ਨੂੰ, ਜਿੱਤਣ ਵਾਲਿਆਂ ਨੂੰ, ਕੀ ਸਾਰਾ ਪ੍ਰੋਗਰਾਮ ਹੈਗਾ, ਆਪਾਂ ਗੱਲਬਾਤ ਕਰਦੇ ਹਾਂ। ਆਓ, ਸਤਿ ਸ਼੍ਰੀ ਅਕਾਲ ਜੀ। ਤੇ ਜਿਹੜਾ ਸਾਡੇ ਮਾਤਾ ਚੰਦਕਾ ਦੇਵੀ ਜੀ ਦੀ ਯਾਦ ਦੇ ਵਿੱਚ ਟੂਰਨਾਮੈਂਟ ਕਰਵਾਇਆ ਜਾ ਰਿਹਾ, ਤੇ ਕੀ ਕੀ ਇਨਾਮ ਹੋਣਗੇ, ਪੂਰਾ ਕੀ ਹੈਗਾ, ਸਾਰਾ ਵਿਸਤਾਰਪੂਰਵਕ ਸਾਡੇ ਦਰਸ਼ਕਾਂ ਨੂੰ ਦੱਸੋ।
ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਹਾਡੇ ਚੈਨਲ ਦਾ, ਤੁਸੀਂ ਸਾਡੇ ਸਕਰੁਲਾਪੁਰ ਪਹੁੰਚੇ ਆ, ਹੈ ਨਾ, ਕਬੱਡੀ ਬਾਰੇ ਜੋ ਵੀ ਜਾਣਕਾਰੀ ਦੇਣ ਪਹੁੰਚੇ ਆ, ਤੁਹਾਡਾ ਸਾਰਿਆਂ ਦਾ ਧੰਨਵਾਦ। ਤੇ ਮਾਤਾ ਚੰਦਕਾ ਦੇਵੀ ਦੇ ਮੇਲੇ ਨੂੰ ਸਮਰਪਿਤ ਪਹਿਲਾ ਸਰਬ ਸਾਂਝਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ, ਜਿਸਦਾ ਕਿ ਪਹਿਲਾ ਪ੍ਰਾਈਜ਼ 51,000 ਤੇ ਦੂਜਾ ਪ੍ਰਾਈਜ਼ 45,000 ਹੋਵੇਗਾ। ਬੈਸਟਾਂ ਨੂੰ ਕੱਪ ਦਿੱਤੇ ਜਾਣਗੇ ਅਤੇ ਸਾਡੇ ਪੁਆਧ ਕਬੱਡੀ ਫੈਡਰੇਸ਼ਨ ਦੀਆਂ 12 ਚੋਟੀ ਦੀਆਂ ਟੀਮਾਂ ਖੇਡਣਗੀਆਂ, ਜਿਹੜਾ ਕਿ ਨਸ਼ਾ ਮੁਕਤ ਟੂਰਨਾਮੈਂਟ ਕਰਾ ਰਹੇ ਹਾਂ। ਕੋਈ ਚਿਕਨਾਈ ਪਲੇਅਰ ਨਹੀਂ ਲਾਊਗਾ, ਕੋਈ ਨਸ਼ਾ ਨਹੀਂ ਕਰਕੇ ਖੇਡੂਗਾ, ਇੱਕ ਸਾਫ਼ ਸੁਥਰੀ ਖੇਡ ਹੋਊ। ਤੇ ਆਪਣੇ ਇਲਾਕੇ ਦੇ ਬੱਚਿਆਂ ਨੂੰ ਵੀ ਅਸੀਂ ਇਹੀ ਸੇਧ ਦੇਣੀ ਚਾਹੁੰਦੇ ਹਾਂ, ਜੋ ਪੁਆਧ ਫੈਡਰੇਸ਼ਨ ਦੀਆਂ ਟੀਮਾਂ ਬਹੁਤ ਸਾਫ਼ ਸੁਥਰੀਆਂ ਖੇਡਦੀਆਂ ਤੇ ਪੁਆਧ ਫੈਡਰੇਸ਼ਨ ਨੂੰ ਉੱਪਰ ਚੱਕੋ। ਇੱਕ ਪਿੰਡ ਦੇ ਵਿੱਚੋਂ 12-14 ਮੁੰਡੇ ਉੱਠਦੇ ਨੇ ਤੇ ਇੱਕ ਪਲੇਅਰ ਬਾਹਰੋਂ ਆ, ਤੇ ਵਧੀਆ ਟੀਮਾਂ ਬਣਦੀਆਂ ਤੇ ਵਧੀਆ ਮੈਚ ਹੁੰਦੇ ਆ, ਨਸ਼ੇ ਤੋਂ ਮੁਕਤ ਹੁੰਦੇ ਆ, ਵਧੀਆ ਖੇਡਦੇ ਆ, ਵਧੀਆ ਸੱਤਾ ਚੱਲਦਾ।
ਨਹੀਂ, ਇਹ ਤਾਂ ਬਹੁਤ ਵਧੀਆ ਉਪਰਾਲਾ। ਦੇਖੋ, ਇੱਕ ਤਾਂ ਸਾਡੀ ਮਾਂ ਖੇਡ ਕਬੱਡੀ, ਇਹ ਪ੍ਰਮੋਟ ਹੋ ਰਹੀ ਹੈ। ਦੂਜਾ ਹੈ ਕਿ ਚਲੋ ਨਸ਼ੇ ਤੇ ਜਿਹੜੇ ਬੱਚੇ ਗੁਲਤਾਨ ਹੋ ਰਹੇ ਆ, ਉਹਨਾਂ ਨੂੰ ਦੂਰ ਰੱਖਣ ਦਾ ਇੱਕ ਇਹੀ ਹੈ ਕਿ ਉਹ ਗਰਾਊਂਡਾਂ 'ਚ ਆਉਣ, ਹੈ ਨਾ? ਤੇ ਹੋਰ ਕੀ ਕੀ ਕੱਲ੍ਹ ਨੂੰ ਕਿਹੜੀ ਸ਼ਖਸੀਅਤ ਆ ਰਹੀ ਹੈ ਹੋਰ ਜਿਹੜਾ ਕਿ ਆਪਣੇ ਇਨਾਮ ਵੰਡ ਸਮਾਰੋਹ ਦੇ ਵਿੱਚ, ਉਹਨਾਂ ਬਾਰੇ ਵੀ ਜ਼ਰੂਰ ਦੱਸੋ।
ਸਾਡੇ ਹਲਕੇ ਦੇ ਐਮਐਲਏ ਸਾਹਿਬ ਡਾਕਟਰ ਚਰਨਜੀਤ ਸਿੰਘ ਜੀ ਇਨਾਮਾਂ ਦੀ ਵੰਡ ਕਰਨਗੇ।
ਤੇ ਮਾਲਵਿੰਦਰ ਕੰਗ ਜੀ MP, ਉਹ ਵੀ ਪਹੁੰਚ ਰਹੇ ਹੈ ਜੀ।
ਠੀਕ ਹੈ ਸਰ।
ਤੇ ਬੱਬੀ ਬਾਦਲ ਵੀ ਪਹੁੰਚ ਰਹੇ ਹੈ ਜੀ।
ਠੀਕ ਹੈ ਸਰ।
ਸਰਦਾਰ ਵੀਰ ਦਵਿੰਦਰ ਸਿੰਘ ਜੀ ਪਹੁੰਚ ਰਹੇ ਆ। ਹੋਰ ਇਲਾਕੇ ਦੀਆਂ ਸ਼ਖਸੀਅਤਾਂ ਸਾਰੀਆਂ ਪਹੁੰਚ ਰਹੀਆਂ, ਜਿੰਨੀਆਂ ਵੀ ਆਪਣੇ ਏਰੀਏ ਦੇ ਪੰਚ, ਸਰਪੰਚ, ਲੰਬੜਦਾਰ ਸਾਰੇ ਪਹੁੰਚ ਰਹੇ ਹੈ। ਜਗਤਾਰ ਸਿੰਘ ਜੀ ਘੜੂਆਂ ਸਿਆਸੀ ਸਕੱਤਰ, ਉਹ ਵੀ ਪਹੁੰਚ ਰਹੇ ਹੈ। ਉਹਨਾਂ ਦੇ ਨਾਲ ਬਲਾਕ ਪ੍ਰਧਾਨ ਮਨਦੀਪ ਸਿੰਘ ਜੀ, ਉਹ ਵੀ ਪਹੁੰਚ ਰਹੇ ਹੈ। ਜਿੰਨੇ ਵੀ ਸਾਡੇ ਆਮ ਪਾਰਟੀ ਦੀ ਰੀੜ੍ਹ ਦੀ ਹੱਡੀ ਹੈ, ਸਾਰੇ ਵਰਕਰ ਸਾਡੇ ਕੋਲ ਪਹੁੰਚ ਰਹੇ ਆ, ਸਾਰੇ ਵਲੰਟੀਅਰ ਪਹੁੰਚ ਰਹੇ ਆ। ਅਸੀਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ।
ਤੇ ਇਹ ਟੂਰਨਾਮੈਂਟ ਜਿਵੇਂ ਤੁਸੀਂ ਦੱਸਿਆ ਕਿ ਹਰ ਸਾਲ ਕਰਵਾਇਆ ਜਾਂਦਾ ਹੈ ਨਾ, ਇਹ ਕਿਵੇਂ ਕਿਸੇ ਇੱਕ ਕਲੱਬ ਵੱਲੋਂ ਕਰਵਾਇਆ ਜਾਂਦਾ ਜਾਂ ਸਾਰੇ ਨਗਰ ਵੱਲੋਂ ਰਲ ਮਿਲ ਕੇ ਕਰਾਇਆ ਜਾਂਦਾ ਜੀ?
ਇਹ ਸਰਬ ਸਾਂਝਾ ਕਬੱਡੀ ਕੱਪ ਕਰਾਉਣ ਲੱਗੇ ਹਾਂ ਅਸੀਂ। ਕਈ ਸਾਲਾਂ ਤੋਂ ਬੰਦ ਪਿਆ ਤਾ ਜੀ, ਜੋ ਕਿ ਨਵੇਂ ਮੁੰਡੇ ਉੱਠੇ ਆ, ਸਾਡੇ ਕਲੱਬ ਦੇ ਮੁੰਡੇ ਆ, ਇਹਨਾਂ ਨਾਲ ਰਲ ਮਿਲ ਕੇ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਇੱਕ ਸਰਬ ਸਾਂਝਾ ਕਬੱਡੀ ਕੱਪ ਕਰਾਉਣ ਲੱਗੇ ਆ, ਜੋ ਕਿ ਮਤਭੇਦਾਂ ਤੋਂ ਉੱਪਰ ਉੱਠ ਕੇ ਕਬੱਡੀ ਕੱਪ ਕਰਾਉਣ ਲੱਗੇ ਆ।
ਠੀਕ ਹੈ। ਤੇ ਸਾਡੇ ਨਾਲ ਹੋਰ ਬੰਦੇ ਵੀ ਮੌਜੂਦ ਨੇ ਜੀ। ਤੇ ਬਾਕੀ ਤੁਸੀਂ ਕੀ ਕਹਿਣਾ ਚਾਹੋਗੇ, ਜਿਵੇਂ ਤੁਸੀਂ ਆਪਾਂ ਪਹਿਲਾਂ ਹੀ ਗੱਲਬਾਤ ਕੀਤੀ ਹੈ ਨਾ, ਤੁਸੀਂ ਦੱਸਿਆ ਮਾਤਾ ਚੰਦਕਾ ਦੇਵੀ ਜੀ ਦਾ ਇਤਿਹਾਸ ਵੀ ਦੱਸਿਆ, ਤਾਂ ਹੋਰ ਕੀ ਕੀ ਉਹਨਾਂ ਦੀ ਯਾਦ ਵਿੱਚ ਕਰਵਾਇਆ ਜਾਂਦਾ?
ਸਾਡੇ ਪਿੰਡ ਸਕਰੁਲਾਪੁਰ ਵਿਖੇ ਏਕਮ ਤੋਂ ਲੈ ਕੇ ਅੱਠਵੀਂ ਤੱਕ ਸਾਡੇ ਪਿੰਡ ਦੀਆਂ ਕੁੜੀਆਂ ਬਹੂਆਂ ਇਕੱਠੀਆਂ ਹੋ ਕੇ ਚੰਦਕਾ ਦੇਵੀ ਮੰਦਰ 'ਤੇ ਗਿੱਧਾ ਪਾਉਂਦੀਆਂ ਅਤੇ ਉੱਥੇ ਜਾ ਕੇ ਆਪਣੇ ਜਿਵੇਂ ਮਤਭੇਦ ਤੋਂ ਉੱਪਰ ਉੱਠ ਕੇ ਕਿਸੇ ਤਰ੍ਹਾਂ ਦਾ ਕੋਈ ਸਾਡੇ ਪਿੰਡ ਦੇ ਵਿੱਚ ਜਿਹੜਾ ਮੇਲਾ ਭਰਦਾ, ਉਹਦੇ ਵਿੱਚ ਕੋਈ ਮਤਭੇਦ ਨਹੀਂ ਹੈ। ਪਿੰਡ ਦੇ ਵਿੱਚ ਸਾਰੇ ਬੰਦੇ ਇਕੱਠੇ ਹੋ ਕੇ ਮੇਲੇ ਵਿੱਚ ਹਾਜ਼ਰ ਹੁੰਦੇ ਹੈ। ਅਤੇ ਮੇਲਾ ਸਾਡਾ 13 ਤਰੀਕ ਨੂੰ ਹੈ, ਦਿਨ ਮੰਗਲਵਾਰ। ਅੱਜ ਸਾਡੇ ਪਿੰਡ 10 ਤਰੀਕ ਨੂੰ ਪੁਆਧ ਦਾ ਜਿਹੜਾ ਬਾਬਾ
ਸੋਹਣਾ
ਸੁਹਾਣੇ ਵਾਲੇ, ਉਹਨਾਂ ਦਾ ਅੱਜ ਅਖਾੜਾ ਲੱਗਿਆ ਵਾ ਤਾ ਜੀ।
ਠੀਕ ਹੈ ਜੀ।
ਕੱਲ੍ਹ ਨੂੰ ਇੱਥੇ ਕਬੱਡੀ ਟੂਰਨਾਮੈਂਟ ਕਰਵਾਇਆ ਜਾਣਾ। ਪਰਸੋਂ ਨੂੰ ਸਾਡੇ ਪਿੰਡ ਜਗਰਾਤਾ ਹੋਣਾ ਜੀ।
ਠੀਕ ਹੈ।
ਅਤੇ ਚੌਥੇ ਨੂੰ 13 ਤਰੀਕ ਨੂੰ ਕੁਸ਼ਤੀ ਦੰਗਲ ਵੀ ਇਸੀ ਗਰਾਊਂਡ ਵਿੱਚ ਹੋਣਾ ਜੀ।
ਕੁਸ਼ਤੀ ਦੰਗਲ।
ਠੀਕ ਹੈ।
ਸਾਡੇ ਪਿੰਡ ਤੋਂ ਜਿਹੜਾ ਮੇਲਿਆਂ ਦੀ ਸ਼ੁਰੂਆਤ ਹੈ, ਉਹ ਸਾਡੇ ਸਕਰੁਲਾਪੁਰ ਤੋਂ ਸ਼ੁਰੂ ਹੋਈ ਹੈ।
ਠੀਕ ਹੈ ਜੀ। ਤੇ ਜਿਵੇਂ ਕਿ ਦੱਸਿਆ ਇਹਨਾਂ ਨੇ ਕਿ ਮਾਤਾ ਚੰਦਕਾ ਦੇਵੀ ਜੀ ਦੀ ਯਾਦ ਦੇ ਵਿੱਚ ਪਿੰਡ ਦੇ ਵਿੱਚ ਕਾਫੀ ਤਰ੍ਹਾਂ ਦੇ ਪ੍ਰੋਗਰਾਮ ਹੁੰਦੇ ਆ, ਹੈ ਨਾ। ਅੱਜ ਵੀ ਜਿਵੇਂ ਅਖਾੜਾ ਲੱਗਿਆ ਤੇ ਹੁਣ ਅਸੀਂ ਦੇਖ ਕੇ ਆਏ ਹਾਂ ਉੱਥੇ ਮਾਤਾ, ਉੱਥੇ ਹੁਣ ਵੀ ਜਿਹੜੀ ਔਰਤ ਹੈ ਸਾਡੀਆਂ ਪਿੰਡ ਸਕਰੁਲਾਪੁਰ ਦੀਆਂ ਬੀਬੀਆਂ ਭੈਣਾਂ ਹੈਗੀਆਂ, ਉਹ ਰਲ ਮਿਲ ਕੇ ਤੀਜ ਦਾ ਇੱਕ ਤਿਉਹਾਰ ਮਨਾ ਰਹੀਆਂ।
ਤੇ ਕੱਲ੍ਹ ਨੂੰ ਕਬੱਡੀ ਦਾ ਟੂਰਨਾਮੈਂਟ ਹੈ, ਫਿਰ ਛਿੰਝ ਹੋਣੀ ਹੈ। ਤਾਂ ਇੱਕ ਬਹੁਤ ਵਧੀਆ ਇਹ ਕਲਚਰ ਵੀ ਪ੍ਰਮੋਟ ਹੋ ਰਿਹਾ ਸਾਡੇ ਪੰਜਾਬ ਦਾ। ਜਿਹੜੇ ਬੱਚੇ, ਨੌਜਵਾਨ ਪੀੜ੍ਹੀ ਹੈਗੀ ਹੈ ਜਾਂ ਨੌਜਵਾਨ ਹੈਗੇ ਆ, ਖਿਡਾਰੀ ਹੈਗੇ ਆ, ਉਹ ਗਰਾਊਂਡਾਂ 'ਚ ਆ ਰਹੇ ਆ। ਇੱਕ ਬਹੁਤ ਵਧੀਆ ਉਪਰਾਲਾ ਇਹ, ਕਿਉਂਕਿ ਜ਼ਰੂਰੀ ਵੀ ਹੈ। ਅਗਰ ਨਸ਼ਿਆਂ ਤੋਂ ਬਚਾਉਣਾ ਚਾਹੁੰਦੇ ਹੋ, ਨਸ਼ਿਆਂ ਤੋਂ ਰਹਿਤ ਪੰਜਾਬ ਬਣਾਉਣਾ ਚਾਹੁੰਦੇ ਹੋ, ਤਾਂ ਪੰਜਾਬ ਨੂੰ ਹਰਾ ਭਰਾ ਬਣਾਉਣ ਲਈ ਇੱਕ ਵਧੀਆ ਇੱਦਾਂ ਦੇ ਉਪਰਾਲੇ ਕਰਨੇ ਬਹੁਤ ਜ਼ਰੂਰੀ ਨੇ। ਬਹੁਤ ਵਧੀਆ ਉਪਰਾਲਾ ਹੈ, ਜਿਹੜਾ ਕਿ ਪਿੰਡ ਦੇ ਸਾਡੇ ਸਕਰੁਲਾਪੁਰ ਪਿੰਡ ਦੇ ਜਿਹੜੇ ਵੀ ਸਾਥੀ ਹੈਗੇ ਆ, ਪ੍ਰਬੰਧਕ ਹੈਗੇ ਆ, ਇਹਨਾਂ ਦਾ ਬਹੁਤ ਵਧੀਆ ਉਪਰਾਲਾ ਹੈ। ਤਾਂ ਹੋਰ ਮੇਰੇ ਵੀਰ, ਤੁਸੀਂ ਕੀ ਕਹਿਣਾ ਚਾਹੋਗੇ ਜੀ? ਤੁਸੀਂ ਕਹਿਣਾ ਚਾਹੁੰਦੇ ਹੋ ਕੁਛ?
ਬਸ ਠੀਕ ਆ ਵੀ ਮਤਲਬ ਸਾਡੇ ਜਿਹੜੇ ਕੋਚ ਆ, ਬਹੁਤ ਬਹੁਤ ਵਧੀਆ ਕੋਚ ਹੈ ਜੀ ਇਹ, ਜੋ ਕੋਈ ਬੱਚਿਆਂ ਨੂੰ ਨਹੀਂ ਸਿੱਖਦਾ। ਅਸੀਂ ਤਾਂ ਕਹਿੰਦੇ ਬੜੇ ਵਧੀਆ ਵਧੀਆ ਗੱਲ ਕਰਦਾ ਬੱਚਿਆਂ ਬਾਰੇ, ਕੋਈ ਪਾਰਟੀ ਬਾਜੀ ਵਿੱਚ ਉੱਠ ਕੇ ਨਹੀਂ ਹੈ ਕੰਮ, ਸਿੱਧਾ ਪਾਰਟੀ ਨੂੰ ਕਰ ਰਹੇ ਆ।
ਇੱਦਾਂ ਦੇ ਪ੍ਰੋਗਰਾਮ ਦੇਖੋ ਜੀ, ਜਿਹੜਾ ਬੰਦਾ ਮੋਹਰੀ ਹੁੰਦਾ ਉਹ ਪਾਰਟੀਬਾਜ਼ੀ ਤੋਂ ਉੱਠ ਕੇ ਹੀ ਇਹ ਕੰਮ ਹੁੰਦੇ ਆ, ਹਨਾ? ਤੇ ਜਿਵੇਂ ਦੱਸਿਆ ਕਿ ਇਹ ਨਰਿੰਦਰ ਜੀ, ਇਹ ਪਿੰਡ ਸਕਰੁਲਾਪੁਰ ਤੋਂ ਨੇ, ਕਬੱਡੀ ਦੇ ਕੋਚ ਵੀ ਨੇ। ਤੋ ਬਹੁਤ ਬੜੀ ਇੱਕ ਉਹ ਹੋ ਜਾਂਦੀ ਗੱਲ ਕਿ ਅੱਜ ਹੁਣ ਇਹ ਕਬੱਡੀ ਨੂੰ ਪ੍ਰਮੋਟ ਕਰਦੇ ਨੇ। ਤਾਂ ਜ਼ਰੂਰ ਤੁਸੀਂ ਹੁਣ ਲਾਸਟ ਦੇ ਵਿੱਚ ਸਾਡੀ ਪੰਜਾਬ ਦੇ ਨੌਜਵਾਨਾਂ ਨੂੰ, ਨਵੀਂ ਪੀੜ੍ਹੀ ਨੂੰ ਜਾਂ ਹੋਰ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਤਾਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਜਿੰਨੇ ਵੀ ਪਿੰਡਾਂ ਦੇ ਵਿੱਚ ਬੱਚੇ ਆ, ਆਪਣੇ ਗਰਾਊਂਡਾਂ ਦੇ ਨਾਲ ਜੁੜਨ। ਜਿੱਥੇ ਕੁਸ਼ਤੀ ਦੰਗਲ ਆ, ਉੱਥੇ ਕੁਸ਼ਤੀ ਦੰਗਲ ਦੇ ਵਿੱਚ ਜਾਣ, ਜਿੱਥੇ ਕਬੱਡੀ ਦਾ ਗਰਾਊਂਡ ਆ, ਉੱਥੇ ਕਬੱਡੀ ਦੇ ਵਿੱਚ ਜੁੜਨ, ਤਾਂ ਕਿ ਨਸ਼ਿਆਂ ਤੋਂ ਦੂਰ ਰਹਿ ਸਕਣ।
ਤੇ ਇਹ ਸੀਗਾ ਜੀ, ਆਪਾਂ ਖੜ੍ਹੇ ਸੀਗੇ ਸਕਰੁਲਾਪੁਰ ਤੇ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਕੱਲ ਐਤਵਾਰ ਨੂੰ ਕਬੱਡੀ ਦਾ ਮਹਾ ਕੁੰਭ, ਮਹਾ ਮੁਕਾਬਲਾ ਹੋ ਰਿਹਾ ਤੇ ਜਿਹੜੇ ਵੀ ਖਿਡਾਰੀ ਨੇ ਕਬੱਡੀ ਨਾਲ ਪਿਆਰ ਕਰਦੇ ਨੇ, ਚਾਹੇ ਉਹ ਦਰਸ਼ਕ ਹੋਣ, ਖਿਡਾਰੀ ਹੋਣ, ਤਾਂ ਕੱਲ੍ਹ ਨੂੰ ਸਕਰੁਲਾਪੁਰ ਪਿੰਡ ਦੇ ਵਿੱਚ ਜ਼ਰੂਰ ਪਹੁੰਚੋ ਤੇ ਦੇਖੋ, ਆ ਕੇ ਆਪਣਾ ਜ਼ੋਰ ਅਜ਼ਮਾ ਸਕਦੇ ਹੋ ਜਿਹੜੇ ਖਿਡਾਰੀ ਹੈਗੇ ਆ, ਤੇ ਬਾਕੀ ਦਰਸ਼ਕ ਸਾਰੀ ਖੇਡ ਦਾ ਆਨੰਦ ਮਾਣ ਸਕਦੇ ਆ। ਦੇਖ ਰਹੇ ਹੋ ਪੰਜਾਬ ਏਕਤਾ ਚੈਨਲ, ਮੈਂ ਹਾਂ ਸੰਦੀਪ ਸਿੰਘ, ਧੰਨਵਾਦ।